ਹਾਂਜੀ ਤਾਂ ਅੱਜ ਦਾ ਵਲੌਗ ਕਰਦੇ ਆ ਆਪਾਂ ਸ਼ੁਰੂ ਤੇ ਅੱਜ ਆਪਾਂ ਥੋੜਾ ਸਮਾਂ ਤੇ ਕਰ ਲਿਆ ਵਾ ਸ਼ੁਰੂ ਕਿਉਂਕਿ ਕੱਲ ਵਾਂਗੂ ਜ਼ਿਆਦਾ ਟਾਈਮ ਨਹੀਂ ਕਰਨਾ ਟਾਈਮ ਲੇਟ ਹੋ ਜਾਂਦੇ ਫਿਰ ਜ਼ਿਆਦਾ ਤੇ ਅੱਜ ਤੁਹਾਨੂੰ ਦਿਖਾਵਾਂਗੇ ਆਪਣੀ ਚੂਚਾਂ ਦੀ ਡਾਈਟ ਕੀ ਆ ਮਤਲਬ ਕਿ ਆਪਾਂ ਰੋਜ਼ ਤੇ ਨਹੀਂ ਇਹ ਡਾਈਟ ਮਾਉਨੇ ਪਰ ਹਫ਼ਤੇ 2-3 ਵਾਰੀ ਆਪਾਂ ਪਾ ਦਿੰਦੇ ਹੁਣੇ ਆਈ ਡਾਈਟ ਤੇ ਆ ਵਾ ਇਹ ਦੂਈ ਆਖੋ ਕੀ ਆ ਇਹ ਆਪਾਂ ਕਰਦੇ ਆ ਕਿ ਆ ਜਿਹੜੀਆਂ ਰੋਟੀਆਂ ਰੋਟੀਆਂ ਬਈਆਂ ਦੋ ਰੋਟੀਆਂ ਤੇ ਵਿੱਚ ਇੱਕ ਆਂਡਾ ਪਾ ਦਈਦਾ ਵਾ ਆ ਵੇਖੋ ਠੀਕ ਆ ਵਿੱਚ ਇੱਕ ਆਂਡਾ ਪਾ ਦਈਦਾ ਵਾ ਤੇ ਉਹਦੇ ਨਾਲ ਬਣ ਜਾਂਦਾ ਤੇ ਫਿਰ ਇਹਨਾਂ ਨੂੰ ਖਵਾ ਦਈਦੀ ਆ ਇਹਦੇ ਨਾਲ ਛੇਤੀ ਵੱਡੇ ਹੁੰਦੇ ਆ ਹੈਨਾ ਆਂਡੇ ਨਾਲ ਫੀਡ ਆ ਈਆ ਅੱਜ ਆਪਾਂ ਫੀਡ ਵੀ ਪਾ ਕੇ ਵੇਖੀ ਸੀ ਤੇ ਖਾ ਲਈ ਆ ਹੁਣ ਅੱਗੇ ਤੋਂ ਇਹਨਾਂ ਨੂੰ ਇਹ ਵੀ ਪਾਇਆ ਕਰਾਂਗੇ ਫੀਡ ਆਹ ਵਾਲੇ ਬਰਤਨ ਚ ਪਾਈ ਈਆ ਸਾਰੇ ਨਿਘਾ ਗਏ ਆ ਵਿੱਚ ਜਿਹੜੀ ਨੁਕਰਾਂ ਰਹਿ ਗਈ ਉਹ ਹੀ ਆ ਬਸ ਠੀਕ ਆ ਬਾਕੀ ਇਦਦਰ ਉਹ ਆਪਣੇ ਚੂਚੇ ਤੇ ਇਹਨਾਂ ਨੇ ਖਵਾਤਾ ਵਾ ਸਾਰਾ ਕੁਝ ਤੇ ਹੁਣ ਆਹ ਵਾਲੀ ਚੀਜ਼ ਇਹਨਾਂ ਨੇ ਬਿਲਕੁਲ ਨਹੀਂ ਛੱਡਣੀ ਇਸ ਕਰਕੇ ਜੋ ਇਹਨਾਂ ਨੂੰ ਖੋਣਾ ਹੋ ਸਭ ਤੋਂ ਪਹਿਲਾਂ ਖਵਾ ਦੇਣਾ ਵਾ ਤੇ ਬਾਅਦ ਚ ਭਾਵੇਂ ਜਿੰਨਾ ਮਰਜ਼ੀ ਰੱਜੇ ਹੋਣਾ ਆਹ ਖਵਾ ਦੋਗੇ ਨਾ ਇਹਨਾਂ ਨੇ ਆਪਣੇ ਆਪ ਖਾਈ ਜਾਣਾ ਤੇ ਇਹਨੂੰ ਸੈੱਟ ਕਰ ਦਿੰਨੇ ਆ ਲਾ ਕੇ ਤੇ ਫਿਰ ਖਾ ਲੈਣਗੇ ਪਹਿਲਾਂ ਹੀ ਆਗੇ ਪਹਿਲਾਂ ਹੀ ਆਗੇ ਇਹਨਾਂ ਨੂੰ ਪਤਾ ਹੁੰਦਾ ਆਗੇ ਹੋਣਾ ਵਾ ਖਾਣਾ ਵਾ ਇਹਨੇ ਲੈਣਾ ਸਾਨੂੰ ਖਾਣ ਵਾਸਤੇ ਕੁਝ ਤੇ ਪਹਿਲਾਂ ਹੀ ਆਏ ਇਹਨਾਂ ਨੇ ਨਹੀਂ ਇੰਜ ਮੈਨੂੰ ਲੋਨ ਦੇਣਾ ਇੱਥੇ ਕਿਸੇ ਜਗ੍ਹਾ ਤੇ ਪੁੱਟ ਕੇ ਫੇਰ ਕਰ ਦਿੰਦੇ ਆ ਪਰਿਓ ਇਹਨਾਂ ਨੇ ਨਹੀਂ ਹੁਣ ਖਾਣ ਦੇਣਾ ਆਗੇ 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 ਸਾਰੇ ਹੀ ਆਗੇ ਆਲੋ ਚੱਕ ਸਾਰਿਆਂ ਨੂੰ ਲੈ ਜੰਨਾ ਮੈਂ ਉੱਧਰ ਤੇ ਫਿਰ ਆਪਣੇ ਆਪ ਖਾ ਲਾਂਗੇ ਹਾਂਜੀ ਤਾਂ ਮੈਂ ਸਾਰਿਆਂ ਨੂੰ ਉੱਧਰ ਭੇਜਦਾ ਤੇ ਆਪਣੀ ਮਰਜ਼ੀ ਨਾਲ ਖਾਣ ਲੱਪਿਆ ਇਨਾਂ ਦੀ ਮੈਂ ਕਿਹਾ ਤੁਹਾਨੂੰ ਡਾਈਟ ਦਿਖਾ ਦੀਏ ਤੇ ਮੈਂ ਇੱਧਰ ਆਇਆ ਤਾਂ ਵੇਖੋ ਕਿੰਨੇ ਖਾਂਦੇ ਮਤਲਬ ਟੁੱਟ ਕੇ ਪੈ ਜਾਂਦੇ ਆ ਜਦੋਂ ਪੈਣਾ ਇਹਨਾਂ ਨੇ ਇਹਦੇ ਵਿੱਚ ਥੋੜੀ ਫੀਡ ਵੀ ਪਾ ਦਨੇ ਆ ਮਿਕਸ ਕਰਕੇ ਦਨੇ ਆ ਫਿਰ ਹੋ ਜੂਗਾ ਸਹੀ ਹਾਂਜੀ ਤਾਂ ਮੈਂ ਫੀਡ ਵੀ ਪਾਤੀ ਵਿੱਚ ਥੋੜੀ ਜੀ ਤੇ ਹੁਣ ਇਹ ਖਾਣ ਲੱਪਿਆ ਉਧਰ ਆਪਣੀਆਂ ਕਟੀਆਂ ਵਾ ਇਹਨਾਂ ਨੂੰ ਵੀ ਚੁੱਕਰ ਜਾ ਕੇ ਪਾਤੀ ਆ ਤੇ ਇੱਧਰ ਵਾ ਤਾਂ ਨੂੰ ਮੈਂ ਉਦੋਂ ਵੀ ਕਿਹਾ ਸੀ ਕਿ ਇਹਨਾਂ ਦਾ ਕੋਈ ਨਾਂ ਸਿਲੈਕਟ ਕਰਾਂਗੇ ਆਪਾਂ ਠੀਕ ਐ ਮੈਂ ਹੋਰ ਤੇ ਕੋਈ ਇਹਦਾ ਨਾਂ ਨਹੀਂ ਲੱਭਦਾ ਤੇ ਇਹਨਾਂ ਦਾ ਚਿੰਟੂ-ਮਿੰਟੂ ਰੱਖ ਦਿੰਨੇ ਆ ਹੋਰ ਕੀ ਹੈਣਾ ਤੇ ਇਹਨਾਂ ਦਾ ਨਾਂ ਰੱਖ ਦਿੰਨੇ ਆ ਅਜੇ ਤੋਂ ਬਾਅਦ ਚਿੰਟੂ-ਮਿੰਟੂ ਇਹਨਾਂ ਨੂੰ ਇਵੇਂ ਹੀ ਕਹਿ ਦਿਆ ਕਰਾਂਗੇ ਬਾਕੀ ਵੀ ਵੇਖ ਲਾਂਗੇ ਬਾਅਦ ਜੇ ਕੋਈ ਹੋਰ ਰੱਖਣਾ ਹੋਊਗਾ ਤੇ ਚਲੋ ਫਿਰ ਇਹਨਾਂ ਦਾ ਨਾਂ ਚਿੰਟੂ-ਮਿੰਟੂ ਹੀ ਆ ਇੱਧਰ ਚੂਜੇ ਹਾਂ ਔਂਡੇ ਸਾਰਾ ਤੁਹਾਨੂੰ ਮੈਂ ਜਿਹੜੀ ਕੁਗੜੀ ਕੱਲ ਦਿਖਾਈ ਸੀ ਉਹ ਧਰਨੇ ਤੇ ਬੈ ਗਈ ਆ ਹੈਨਾ ਮਤਲਬ ਕਿ ਹੁਣ ਉਹਨੇ 2-4 ਦਿਨਾਂ ਤੱਕ ਉਹਨੇ ਪੱਕਾ ਕਰ ਦੇਣਾ ਆਪਣਾ ਧਰਨਾ ਫੇਰ ਫੇਰ ਉੱਥੇ ਲਾਂਡੇ ਪਾ ਦਾਂਗੇ ਹਏ ਥੋੜਾ ਬੋਧਾ ਡਰਦੀ ਵੀ ਆ ਤੇ ਉੱਠ ਹੀ ਜਾਂਦੀ ਏ ਛੇਤੀ ਪਰ ਚਲੋ ਕੋਈ ਨਹੀਂ ਮੇਰੇ ਖਿਆਲ ਨਾਲ ਇੱਕ ਅੱਜ ਵੀ ਆਂਡਾ ਦੇ ਦਿੱਤਾ ਹੀ ਇਹਨੇ ਉੱਥੇ ਹੀ ਮੇਰੇ ਖਿਆਲ ਨਾਲ ਕੱਲ ਵੀ ਦੇ ਕੇ ਤਾਂ ਫੇਰ ਇਹਨੇ ਬ੍ਰੇਕ ਮਾਰ ਦੇਣੀ ਹੈ ਚਲੋ ਕੋਈ ਨਹੀਂ ਉਹਦਾ ਵੀ ਠੀਕ ਆ ਤੇ ਹੁਣ ਆਪਾਂ ਅੱਜ ਆਪਾਂ ਇਹਨਾਂ ਲਈਆਂ ਉਦਾਂ ਦੇ ਠੀਕ ਐ ਇਹਨਾਂ ਦਾ ਵੀ ਬਲੋ ਬਣਾਇਆ ਵਾ ਤੇ ਉੰਜ ਆਪਾਂ ਜਾਂਦੇ ਉਧਰ ਫਲਾ ਬੂਟਿਆਂ ਦੇ ਤੁਹਾਨੂੰ ਵੱਡੇ ਮੁਰਗੇ ਦਿਖਾ ਦਿੰਦੇ ਆ ਹਾਂਜੀ ਤਾਂ ਮੈਂ ਆ ਗਿਆ ਵਾਂ ਵੱਡੇ ਮੁਰਗਿਆਂ ਨਾਲ ਤੇ ਇੱਧਰ ਇਹ ਛੱਡੇ ਆ ਤੇ ਆਹ ਮੁਰਗੀ ਆ ਆ ਵੇਖੋ ਆਵਾਜ਼ ਪੂਰੀ ਉਹਦੇ ਆ ਗਈ ਆ ਮਤਲਬ ਜਦੋਂ ਹੋ ਜਾਂਦੀ ਨਾ ਪੂਰੀ ਤੁਹਾਨੂੰ ਨਾ ਮੱਲ ਲੈਂਦੇ ਆ ਮੁਰਗੀ ਉਹਨੋਂ ਫੇਰੇ ਇਦਾਂ ਦੀ ਵਾਇ ਕੱਢਦੀ ਆ ਠੀਕ ਆ ਉਹ ਵੇਖ ਸੁਣੀ ਨਾ ਮਤਲਬ ਕਿ ਇਹ ਤਾਂ ਨਾ ਮੱਲਣ ਦੀ ਆ ਜੇ ਚੰਗੀ ਤਰ੍ਹਾਂ ਮੱਲਿਆ ਨਹੀਂ ਇਹਨੇ ਮੇਰੇ ਖਿਆਲ ਨਾਲ 2-4 ਦਿਨਾਂ ਪੂਰੇ ਚੰਗੀ ਤਰੀਕੇ ਨਾਲ ਮਲ ਲੈਣਾ ਵਾ ਸਵੇਰੇ ਵੀ ਬੜਾ ਚਿਰ ਤੱਕ ਬੈਠੀ ਰਹੀ ਏ ਮਤਲਬ ਬੈਠੀ ਰਹੀ ਹੋਤੇ ਅੰਡਿਆਂ ਤੇ ਹੈਨਾ ਤੇ ਬਾਕੀ ਇੱਧਰ ਮੁਰਗੇ ਆ ਇਦੀ ਮਾਂ ਨੇ ਆਂਡੇ ਵੀ ਨਹੀਂ ਸ਼ੁਰੂ ਕੀਤੇ ਤੇ ਇਹ ਤਾਂ ਨਾਲ ਹੀ ਮਲ ਲਿਆ ਇਹਨੇ ਠੀਕ ਆ ਇੱਧਰ ਕਿੰਨੂ ਆ ਕਿੰਨੂ ਸੁੱਕਣ ਡੇ ਆ ਆ ਵੇਖ ਵਾ ਸੁੱਕ ਲੈ ਹੱਥੇ ਲੱਗਦਾ ਹੀ ਟੁੱਟ ਗਿਆ ਚਲੋ ਕੋਈ ਨਹੀਂ ਉੱਧਰ ਵੀਊ ਚੈੱਕ ਕਰੋ ਤੇ ਅੱਜ ਦੇ ਵਲੌਗ ਚ ਬਸ ਇੰਨਾ ਹੀ ਜੇ ਤੁਹਾਨੂੰ ਵਲੌਗ ਵਧੀਆ ਲੱਗਾ ਹੋਵੇ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਜੇ ਕੋਈ ਵੀ ਗਲਤੀ ਹੋਵੇ ਵਲੌਗ ਦੇ ਵਿੱਚ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਦਿਓ ਤੇ ਇੱਕ ਚੀਜ਼ ਹੋਰ ਦੱਸਣ ਵਾਲੀ ਰਹਿ ਗਈ ਸੀ ਮੈਂ ਇੱਧਰ ਨਹੀਂ ਕੱਲ ਦੱਸਿਆ ਇੱਧਰਲੀ ਸਾਈਡ ਵਾ ਇੱਕ ਸਾਈਡ ਤੇ ਆ ਹਰਪੁਰਾ ਠੀਕ ਆ ਇੱਧਰਲੀ ਸਾਈਡ ਅੱਗੇ ਨੂੰ ਠੀਕ ਆ ਤੇ ਇੱਕ ਇੱਧਰਲੀ ਸਾਈਡ ਵਾ ਮੇਰੇ ਖਿਆਲ ਨਾਲ ਤੰਦੋਈ ਠੀਕ ਆ ਤੇ ਅੱਜ ਦੇ ਵਲੌਗ ਬਸ ਇੰਨਾ ਹੀ ਤੇ ਫਿਰ ਆਪਾਂ ਕੱਲ ਨਵੇਂ ਵਲੌਗ 'ਚ ਮਿਲਾਂਗੇ 90 topic te changa